ਇੱਕ ਖਿਡਾਰੀ ਜਿਹੜਾ ਤੁਹਾਡੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਇਆ ਹੈ, ਮੈਂ ਬੇਨਤੀ ਕਰੂੰਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਦਬੁਰਜੀ ਵਾਲਾ ਦੀਪ ਹੱਥ ਖੜਾ ਕਰੂਗਾ। ਜਿਹੜੇ ਦੀਪ ਦਬੁਰਜੀ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਬਹੁਤ ਮਿਹਨਤ ਕੀਤੀ ਇਸ ਨੌਜਵਾਨ ਨੇ। ਇੱਕ ਦਿਨ ਬੋਲਿਆ ਗਿਆ, ਕਹਿੰਦਾ ਮੈਨੂੰ ਮੈਨੂੰ ਤੇ ਮੇਰੇ ਬਾਪੂ ਨੂੰ ਵੀ ਆਸ ਨਹੀਂ ਸੀਗੀ, ਉਹ ਕਹਿੰਦਾ ਵੀ ਦੁਬਈ ਭੇਜ ਦਿਆਂਗੇ, ਪਰ ਦੀਪ ਸਮੇਂ ਦੀਆਂ ਗੱਲਾਂ, ਇਧਰ ਜੱਗਾ ਅਲਗੋਂ ਦੇ। ਇੱਕ ਖਿਡਾਰੀ ਅੱਜ ਦੇ ਟਾਈਮ ਦਾ ਉਹ ਇਸ ਖੇਡ ਮੈਦਾਨ ਦੇ ਵਿੱਚ ਆਇਆ ਜਿਹਦੀ ਦੁਨੀਆ ਦੀਵਾਨੀ ਹੈ, ਜਿਹਨੇ ਦੇਦਨੇ ਦੇ ਮੇਲੇ ਤੋਂ ਥਾਰ ਜਿੱਤੀ ਹੈ। ਜਿਹੜੇ ਜਿਹੜੇ ਹਰਮਨ ਬੁਲਟ ਖੀਰਾਂ ਵਾਲੀਏ ਦੀ ਖੇਡ ਨੂੰ ਪਸੰਦ ਕਰਦੇ, ਬੁਲਟ ਕਿਹੜੇ ਪਾਸੇ ਹੈ? ਕਹਿੰਦਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਇਹ ਕਾਲਿਆ ਤੇਰੀ ਫੜਾਈ ਬੜੀ ਵਧੀਆ ਰਹੀ ਹੈ। ਆਹ ਬੁਲਟ ਆ ਗਿਆ। ਬੁਲਟ ਠੀਕ ਹੈ ਤੂੰ, ਤੇਰੀ ਸਿਹਤ ਕਿੱਦਾਂ ਹੈ? ਜਿਹੜੇ ਜਿਹੜੇ ਬੁਲਟ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਫੇਰ ਮਾਰ ਦਿਓ ਮੇਰੇ ਵੀਰੋ।
ਹਾਂਜੀ।
ਕੱਦ ਤੇ ਨਾ ਜਾਇਓ, ਐਨ ਖਰੇ ਖਰੇ, ਜਿਵੇਂ ਕਹਿੰਦੇ ਹੁੰਦਾ ਵੀ ਖਰੇ ਖਰੇ ਜ਼ੋਰ ਲਾ ਹਟੇ ਇਸ ਸਾਲ ਪਿਛਲੇ ਸੀਜ਼ਨ ਦੌਰਾਨ ਵੀ, ਪਰ ਬੁਲਟ ਨੇ ਮੇਰੇ ਵੀਰੋ ਸਰਦਾਰ ਤਰਸੇਮ ਸਿੰਘ ਭੰਡਾਲ ਦੇ ਪੋਤੇ ਨੇ ਬਹੁਤ ਸੋਹਣੀ ਖੇਡ ਦਿਖਾਈ ਹੈ। ਆਹ ਖਿਡਾਰੀ ਇਸ ਨੌਜਵਾਨ ਨੇ ਇਸ ਸਾਲ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਪੰਜਾਬੀ ਵੀਰੋ ਸਿਰੇ ਦੀ ਖੇਡ ਖੇਡੀ ਹੈ। ਤੇ ਹਾਲੈਂਡ ਦਾ ਮੇਲਾ ਚੱਲਦਾ ਸੀ, ਹਾਲੈਂਡ ਦੀ kabaddi ਦੇ ਵਿੱਚ ਕਹਿੰਦੇ ਵੀ ਬਹੁਤ ਵੱਡਾ ਯੋਗਦਾਨ ਆ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਦਾ ਯੂਰਪ ਦੀ kabaddi ਦੇ ਵਿੱਚ। ਜੱਗੇ ਦਿਓਲ ਨੂੰ ਕਹਿੰਦੇ ਪ੍ਰਮੋਟਰਾਂ ਨੇ ਸਨਮਾਨ ਦੇ ਵਿੱਚ ਗੋਲਡ ਮੈਡਲ ਪਾਇਆ ਤੇ ਜੱਗੇ ਦਿਓਲ ਨੇ ਉਹ ਮੈਡਲ ਜਿਹੜਾ ਲਾਹ ਕੇ, ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਵੀ ਕਿਸੇ ਪ੍ਰਮੋਟਰ ਨੇ ਆਪਣੇ ਗਲ ਦੇ ਵਿੱਚੋਂ ਮੈਡਲ ਲਾਹ ਕੇ ਕਿਸੇ ਖਿਡਾਰੀ ਦੇ ਗਲ ਦੇ ਵਿੱਚ ਪਾਇਆ। ਉਹ ਰੇਸ਼ਮ ਆ ਮੇਰੇ ਪੰਜਾਬੀ ਵੀਰਿਓ, ਇੱਕ ਵਾਰੀ ਰੇਸ਼ਮ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਰੇਸ਼ਮ ਨਾ ਹੀ ਨਾ ਰੇਸ਼ਮ ਹੈ, ਪਰ kabaddi ਦੀਆਂ ਗਰਾਊਂਡਾਂ ਦੇ ਵਿੱਚ ਬੜਾ ਸਖਤ ਹੈ। ਭਾਉ ਜਿਉਂਦਾ ਵਸਦਾ ਰਹੇ।
ਐਸੇ ਤਰ੍ਹਾਂ kabaddi ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।